ਕਿ ਸਾਨੂੰ ਇਹ ਫਾਇਦਾ ਹੋਇਆ ਜੀ, ਨਹੀਂ ਸਾਡੀ ਸਲਾਹ ਤੇ ਵੀ ਬੜਾ ਟਰੈਕਟਰ ਲਈਏ ਜਾਂ ਲੋਨ ਜਾਂ ਲਿਮਟ ਕੁਝ ਵੀ ਕਰੀਏ ਜੀ, ਵੀ ਬੜੇ ਟਰੈਕਟਰ ਬਿਨਾਂ ਸਰਦਾ ਨਹੀਂ ਜੀ। ਪਰ ਐਤਕੀ ਚਲੋ ਡਰਦਾ ਡਰਦਾ ਹਰੇਕ ਛੋਟਾ ਕਿਸਾਨ ਬੜਾ ਔਖਾ ਲੱਗਦਾ ਜੀ। ਇਸ ਪਾਸੇ ਆਪਾਂ ਨੇ ਇੱਕ ਏਕੜ ਬੀਜਿਆ, ਬਹੁਤ ਵਧੀਆ ਰਿਜ਼ਲਟ ਆ ਜੀ।
ਜਿੰਨਾ ਮਰਜ਼ੀ ਬਾਰਿਸ਼ ਪਈ ਜਾਵੇ ਜੀ, ਧਰਤੀ ਨਾਲ ਦੀ ਨਾਲ ਪਾਣੀ ਖਾ ਜਾਂਦੀ ਹੈ ਸਾਰਾ, ਤੇ ਬਹੁਤ ਵਧੀਆ ਫਸਲ ਹੋ ਰਹੀ ਹੈ ਜੀ। ਹੁਣ ਵੀ ਮੇਰੀ ਫਸਲ ਖੜੀ ਹੈ ਜੀ ਪੱਚੀ ਏਕੜ।
ਪਹਿਲੀ ਵਾਰੀ ਕਰਨੀ ਹੈ ਜੀ ਤਾਂ ਕਿੱਲਾ ਦੋ ਕਿੱਲੇ ਕਰਕੇ ਟ੍ਰਾਇਲ ਦੀ ਤਰ੍ਹਾਂ ਕਰਕੇ ਦੇਖ ਲਓ ਜੀ।
ਹੁਣ ਜਿਵੇਂ ਹੁਣ ਝੋਨਾ ਲਾਉਣਾ ਜੀ, ਇੱਥੋਂ ਹੀ ਇਹ ਟੈਕਨੀਕ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ।
ਨਾਮ ਮੇਰਾ ਕਮਲਜੀਤ ਸਿੰਘ ਹੈ ਤੇ ਮੈਂ ਐਤਕੀ ਸਰਫੇਸ ਸੀਡਰ ਨਾਲ ਦੋ ਕਿੱਲੇ ਦੋ ਏਕੜ ਬੀਜੀ ਹੈ ਜੀ। ਗਾਹਾਂ ਨੂੰ ਮੈਂ ਘੱਟ ਤੋਂ ਘੱਟ ਪੰਜ ਜਾਂ ਦਸ ਏਕੜ ਹੋਰ ਵਧਾਊਂਗਾ ਜੀ। ਤੇ ਦੋ ਏਕੜ ਹੀ ਮੈਂ ਸਮਾਰਟ ਸੀਡਰ ਨਾਲ ਬੀਜੀ ਸੀ ਜੀ, ਉਹਦੇ ਨਾਲ ਵੀ ਮੈਂ ਇਸੇ ਤਰ੍ਹਾਂ ਵੀ ਪੰਜ ਤੋਂ ਦਸ ਕਿੱਲੇ ਉਹਦੇ ਕਰੂੰਗਾ ਜੀ। ਮੈਨੂੰ ਵਧੀਆ ਲੱਗਿਆ ਜੀ, ਫਸਲ 'ਚ ਕੋਈ ਫਰਕ ਨਹੀਂ ਹੈਗਾ। ਹੁਣ ਕਟਾਈ ਹੋਊਗੀ ਜੀ, ਉਹਦੇ 'ਚ ਪਤਾ ਲੱਗ ਜੂਗਾ ਵੀ ਝਾੜ ਦਾ ਕੀ ਅੰਤਰ ਹੈ, ਵੀ ਝਾੜ ਕਿਹੜੀ ਦਾ ਵਧੀਆ ਰਹਿੰਦਾ, ਸਮਾਰਟ ਸੀਡਰ ਵਾਲੀ ਦਾ ਰਹਿੰਦਾ ਜਾਂ ਸਰਫੇਸ ਸੀਡਰ ਵਾਲੀ ਦਾ ਰਹਿੰਦਾ ਜੀ।
ਬਾਕੀ ਕਿਸਾਨਾਂ ਲਈ ਕੀ ਤੁਹਾਡਾ ਹੈਗਾ?
ਬਾਕੀ ਕਿਸਾਨਾਂ ਨੂੰ ਵੀ ਮੇਰੀ ਤਾਂ ਇਹੀ ਬੇਨਤੀ ਹੈ ਜੀ ਵੀ ਆਪਾਂ ਦੇਖੋ ਪਹਿਲੀ ਵਾਰੀ ਕਰਨੀ ਹੈ ਜੀ ਤਾਂ ਕਿੱਲਾ ਦੋ ਕਿੱਲੇ ਕਰਕੇ ਟ੍ਰਾਇਲ ਦੀ ਤਰ੍ਹਾਂ ਕਰਕੇ ਦੇਖ ਲਓ ਜੀ। ਅਗਲੀ ਵਾਰੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਰਿਜ਼ਲਟ ਨੇ ਇਹਦੇ।
अच्छा, अभी तक जो आपने ये दो एकड़ में किया तो आपको लगा अभी जो आपको विजिबल जैसे दिख जाता है ना कि ये खेत है और ये वाले खेत है, तो दोनों में आपको कोई अंतर लगा झाड़ में कि नहीं?
ਨਹੀਂ ਸਰ, ਹਜੇ ਵੱਢਣੀ ਹੈ ਜੀ, ਕਟਾਈ ਕਰਨੀ ਹੈ ਉਹਦੀ, ਕਟਾਈ ਕਰਕੇ ਫਿਰ ਸਾਰਾ ਕਲੀਅਰ ਹਾਂਜੀ ਹਾਂ, ਹਾਂਜੀ।
सही में आपको पता चल जाएगा कि झाड़ किसके तरीके की आई हुई।
ਹਰਵਿੰਦਰ ਸਿੰਘ ਮੇਰਾ ਨਾਮ ਹੈ ਜੀ। ਮੈਂ ਐਗਰੀਕਲਚਰ ਵਾਲਿਆਂ ਦੀ ਮਦਦ ਨਾਲ ਜੀ ਸੁਪਰ ਸੀਡਰ ਨਾਲ ਕਣਕ ਬੀਜੀ ਹੈ ਜੀ। ਜਦ ਕਿ ਸਾਨੂੰ ਇਹ ਫਾਇਦਾ ਹੋਇਆ ਜੀ, ਨਹੀਂ ਸਾਡੀ ਸਲਾਹ ਤੇ ਵੀ ਬੜਾ ਟਰੈਕਟਰ ਲਈਏ ਜਾਂ ਲੋਨ ਜਾਂ ਲਿਮਟ ਕੁਝ ਵੀ ਕਰੀਏ ਜੀ, ਵੀ ਬੜੇ ਟਰੈਕਟਰ ਬਿਨਾਂ ਸਰਦਾ ਨਹੀਂ ਜੀ। ਪਰ ਐਤਕੀ ਚਲੋ ਡਰਦਾ ਡਰਦਾ ਹਰੇਕ ਛੋਟਾ ਕਿਸਾਨ ਬੜਾ ਔਖਾ ਲੱਗਦਾ ਜੀ। ਇਸ ਪਾਸੇ ਆਪਾਂ ਨੇ ਇੱਕ ਏਕੜ ਬੀਜਿਆ, ਬਹੁਤ ਵਧੀਆ ਰਿਜ਼ਲਟ ਆ ਜੀ। ਨਾ ਸਰਫੇਸ ਸੀਡਰ ਜੀ, ਸਟੈਟੀ ਦੇ ਵਿੱਚੋਂ ਲੈ ਕੇ ਜੀ ਸਰਫੇਸ ਸੀਡਰ, ਉਹਦੇ ਨਾਲ ਬਿਜਾਈ ਕਰੀਏ ਜੀ।
एक एकड़ आपने किससे बीजा? Surface seeder से?
ਵੀ ਨਾ ਕੋਈ ਕਬਾੜ ਹੋਇਆ ਜੀ, ਨਾ ਕੋਈ ਘਾਟ ਆਈ ਹੈ ਜੀ ਕਿਸੇ ਵੀ ਤਰ੍ਹਾਂ ਦੀ ਜੀ। ਦੋ ਪਾਣੀ ਦਾ ਇਹਦੇ ਜੀ, ਲੇਟ ਬਿਜਾਈ ਹੋਈ ਹੈ ਜੀ।
ਅਗਲੀ ਵਾਰ
ਅਗਲੀ ਵਾਰ ਆਪਾਂ ਹੋਰ ਵੀ ਵਧਾਵਾਂਗੇ ਜੀ, ਵੀ ਜਾਣੀ ਕਿ ਛੋਟਾ ਥੋੜਾ ਥੋੜਾ ਵਧਾਉਂਦੇ ਜਾਵਾਂਗੇ ਜੀ। ਐਤਕੀ ਇੱਕ ਏਕੜ ਬੀਜਿਆ ਜੀ, ਗਾਹਾਂ ਨੂੰ ਪੰਜ ਛੇ ਏਕੜ ਬੀਜ ਕੇ ਦੇਖਾਂਗੇ। ਕੋਈ ਛੋਟੇ ਜ਼ਿਮੀਂਦਾਰ ਨੂੰ ਬਹੁਤ ਔਖਾ ਹੋ ਜਾਂਦਾ ਜੀ, ਉਹ ਤੋਂ ਨੁਕਸਾਨ ਨਾ ਝੱਲਿਆ ਝੱਲਿਆ ਨਹੀਂ ਜਾਂਦਾ ਜੀ।
ਪਰ ਹੁਣ ਡਰ ਨਿਕਲ ਗਿਆ ਤੁਹਾਡਾ ਮਨ 'ਚ?
ਹਾਂਜੀ ਹਾਂ ਸਾਹਿਬ ਜੀ, ਐਤਕੀ ਦੇਖਿਆ ਜੀ, ਐਤਕੀ ਬਹੁਤ ਵਧੀਆ, ਨਾ ਕੋਈ ਸੁੰਡੀ ਦੀ ਸ਼ਿਕਾਇਤ ਆਈ ਹੈ। ਸਾਨੂੰ ਸੁੰਡੀ ਦਾ ਵੀ ਡਰ ਤੀ ਵੀ ਸੁੰਡੀ ਦੀ, ਫਿਰ ਐਗਰੀਕਲਚਰ ਵਾਲਿਆਂ ਨੇ ਦਵਾਈ ਲਾ ਕੇ ਦੱਸਿਆ ਵੀ ਦਵਾਈ ਲਾ ਕੇ ਬੀਜੋ ਜੀ। ਉਹ ਬਹੁਤ ਵਧੀਆ ਰਿਜ਼ਲਟ ਰਿਹਾ ਜੀ ਹੁਣ ਤੱਕ। ਹਜੇ ਵਢਾਈ ਕਰਨੀ ਹੈ ਜੀ ਆਪਾਂ ਵਢਾਈ।
अच्छा, दे, देखने में आपको लगता है कि फसल में जो किसी तरीके की कोई कमी दूसरी फसल को देखते हुए जो आपने दूसरे तरीके से ਵੀ ਜਿਹੜਾ ਤੁਸੀਂ ਜਿਹੜਾ ਹੈਗਾ ਬਿਜਾਈ ਕੀਤੀ ਸੀਗੀ, ਹੁਣ ਇੱਕ ਏਕੜ ਤੇ ਤੁਸੀਂ ਸਰਫੇਸ ਸੀਡਰ ਦਾ ਨਾਲ ਕੀਤੀ, ਇਹ ਹੁਣ ਤਾਂ ਹਾਲੇ ਤੱਕ ਤਾਂ ਤੁਸੀਂ ਫਸਲ ਵੱਢੀ ਨਹੀਂ ਹੈ, ਪਰ ਜੇ ਹੁਣ ਦੇਖ ਲਈਏ ਤੇ ਵਿਜ਼ੀਬਲ ਕੋਈ ਲੱਗਦਾ ਤੁਹਾਨੂੰ ਫਰਕ ਹੈਗਾ ਦੋਨੋਂ ਫਸਲਾਂ ਵਿੱਚ ਕੋਈ?
ਇਹ ਸਭ ਜੀ ਦੂਜੀ ਫਸਲ ਨਾਲੋਂ ਬਹੁਤ ਵਧੀਆ ਹੈ ਜੀ ਫਸਲ। ਉਹਦੇ ਉੱਤੇ ਮੀਂਹ ਪੈ ਗਿਆ ਜੀ, ਦੁਬਾਰੋਂ ਜ਼ੀਰੋ ਡਰਿਲ ਨਾਲ ਬੀਜੀ, ਕਦੇ ਉਹਦੀ ਕਰੰਟ ਭੰਨੀ ਜੀ, ਬਹੁਤ ਔਖੇ ਹੋਏ ਜੀ ਦੂਜੀ ਫਸਲ ਜਿਹੜੀ ਬੀਜੀ।
ਪਰ ਇਸ 'ਚ ਕੋਈ ਪ੍ਰੋਬਲਮ ਨਹੀਂ।
ਇਹਦੇ ਵਿੱਚ ਜਿੰਨਾ ਮੀਂਹ ਮੂੰਹ ਪਿਆ ਜੀ, ਵਧੀਆ ਹੋਈ ਆ ਫਸਲ, ਨੁਕਸਾਨ ਹੋਣ ਦੀ ਬਜਾਏ ਇਹਦੇ 'ਚ ਫਾਇਦਾ ਹੋਇਆ ਜੀ।
ਕੋਈ ਕਰੰਟ ਦੀ ਪ੍ਰੋਬਲਮ ਨਹੀਂ।
ਕੋਈ ਪ- ਮੈਂ ਕਹਿੰਦਾ ਜੀ ਬਹੁਤ ਵਧੀਆ ਰਿਜ਼ਲਟ ਆਇਆ ਜੀ।
ਨਹੀਂ ਆਉਂਦੀ ਸਰ।
ਹਾਂਜੀ, ਨਾ ਪਾਣੀ ਦੀ ਮਾਰ ਥੱਲੇ ਆਵੇ, ਨਾ ਕੋਈ ਦਿੱਕਤ ਨਹੀਂ ਜੀ। ਦੂਜੀ ਫਸਲ ਨਾਲੋਂ ਬਹੁਤ ਵਧੀਆ ਜੀ। ਨਾਲੇ ਖਰਚਾ ਵੀ ਬਚਦਾ ਜੀ, ਨਾਲੇ ਜ਼ਿਮੀਂਦਾਰ ਬਚ ਰਹੂਗਾ ਜੀ। ਜੇ ਇਹ ਥੋ- ਛੋ- ਹਲਕੇ ਸਮਾਨ ਨਾਲ ਵਧੀਆ ਖੇਤੀ ਹੋ ਜਾਵੇ ਜੀ।
ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਖਲੀਫੇਵਾਲ, ਅਮਾਮਪੁਰਾ। ਇਹਦੇ ਵਿੱਚ ਮੇਰਾ ਸੁਝਾਅ ਹੈ ਕਿ ਜੇ ਹੁਣ ਜਿਵੇਂ ਹੁਣ ਝੋਨਾ ਲਾਉਣਾ ਜੀ, ਇੱਥੋਂ ਹੀ ਇਹ ਟੈਕਨੀਕ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ। ਇਹ 'ਚ ਲੇਜ਼ਰ ਲੇਵਲ ਕਰਵਾ ਲਓ, ਭਾਵੇਂ ਸਿੱਧੀ ਬਿਜਾਈ ਕਰੋ, ਭਾਵੇਂ ਸੁੱਕੇ ਕੱਦੂ ਵਾਲੀ ਬਿ- ਅਹ ਲਵਾਈ ਕਰੋ। ਉਹ 'ਚ ਤੁਹਾਨੂੰ ਅੱਗੇ ਕਣਕ ਦੀ ਸਰਫੇਸ ਸੀਡਰ ਦੀ ਤੁਹਾਨੂੰ ਅਹ, ਜ਼ਿਆਦਾ ਵਾਧਾ ਮਿਲੇਗਾ ਜੀ, ਕਿਉਂਕਿ ਉਸ ਜ਼ਮੀਨ 'ਚ ਪਾਣੀ ਉੱਚਾ ਨੀਵਾਂ ਨਹੀਂ ਹੋਏਗਾ, ਘੱਟ ਪਾਣੀ ਦੇ ਨਾਲ ਹੀ ਉਹ ਯਾਨੀ ਕਿ ਪਾਣੀ ਸਾਰੇ ਲੈਵਲ ਚਲਾ ਜਾਏਗਾ ਜੀ। ਇਹ ਮੇਰਾ ਸੁਝਾਅ ਹੈ ਜੀ।
ਜਿਵੇਂ ਆਪਾਂ ਇਹ ਸਰਫੇਸ ਸੀਡਰ ਨਾਲ ਬੀਜਿਆ, ਚਲੋ ਇੱਥੇ ਤਾਂ ਆਪਾਂ ਪਰਾਲੀ ਨੂੰ ਵਰਤਦੇ ਨਹੀਂ ਤੂੜੀ ਲਈ, ਵਿੱਚ ਹੀ ਆਪਾਂ ਡੀਕੰਪੋਜ਼ ਕਰਨੀ ਹੁੰਦੀ ਆ। ਜਿਨ੍ਹਾਂ ਨੇ ਤੂੜੀ ਨਹੀਂ ਬਣਾਉਣੀ, ਉਹ ਵੀ ਇਸੇ ਤਰ੍ਹਾਂ ਜੀਰੀ ਬੀਜਣ ਦੀ ਇੱਕ ਜਾਂ ਦੋ ਕਿੱਲੇ ਬੀਜ ਕੇ ਦੇਖੋ, ਬਹੁਤ ਵਧੀਆ ਰਿਜ਼ਲਟ ਆਉਣਗੇ, ਕਿਉਂਕਿ ਮਲਚਿੰਗ ਹੋ ਜੂਗੀ ਉਸੇ ਮਸ਼ੀਨ ਨਾਲ, ਸਰਫੇਸ ਸੀਡਰ ਦੇ ਨਾਲ।
ਸਿੱਧੀ ਬਿਜਾਈ ਕਰਾਂ, ਸਿੱਧੀ ਸਿੱਧੀ ਬਿਜਾਈ।
ਸਰਫੇਸ ਸੀਡਰ ਦੇ ਨਾਲ ਤੁਸੀਂ ਸਰਫੇਸ ਸੀਡਰ ਦੇ ਨਾਲ ਛੱਟਾ ਦੇ ਕੇ ਉਹ ਜਿਹੜੀ ਆਪਣੀ ਤੂੜੀ ਆ, ਜਿਹੜਾ ਫੂਸ ਆ, ਉਹ
ਅੱਛਾ, ਛਿੱਟਾ
ਨਾੜ ਕਣਕ ਦੀ ਨਾੜ ਦਾ।
ਮਲਚਿੰਗ ਹੋ ਨਾੜ ਦਾ ਮਲਚਿੰਗ ਕਰ ਦਿਓ ਜਿੱਥੇ ਤੁਸੀਂ ਤੂੜੀ ਨਹੀਂ ਬਣਾਉਣੀ, ਠੀਕ ਨਹੀਂ?
ਠੀਕ ਹੈ ਜੀ,
ਇੱਕ ਤਾਂ ਉਹ ਤੁਹਾਡੀ ਖਾਦ ਖੇਤ ਦੇ ਵਿੱਚ ਰਹਿ ਜੂਗੀ ਤੇ ਦੂਸਰਾ
ਬਿਲਕੁਲ।
ਸਰ, ਫਿਰ ਛਿੱਟਾ ਪਾਉਣਾ।
ਤੁਹਾਡੇ ਸਾਹਮਣੇ ਇੱਕ ਰਿਜ਼ਲਟ ਆ ਜਾਣਗੇ।
ਹੂੰ,
ਕਿੱਲਾ ਕਿੱਲਾ, ਅੱਧਾ ਅੱਧਾ ਕਿੱਲਾ ਬੀਜ ਕੇ ਜ਼ਰੂਰ ਦੇਖੋ, ਠੀਕ ਨਹੀਂ? ਫਿਰ ਆਪਣੇ ਇਧਰਲੇ ਬੰਨੇ ਵੀ ਜਿਹੜੀ ਡੀਐਸਆਰ ਦੀ ਸ਼ਾਇਦ ਲੋੜ ਨਾ ਪਵੇ, ਠੀਕ ਨਹੀਂ?
ਠੀਕ ਹੈ ਜੀ।
ਤੇ ਇਹ ਮੇਰਾ ਇੱਕ ਸੁਝਾਅ ਹੈ।
ਸਰ, ਅ, ਮੇਰਾ ਨਾਮ ਤਰਸੇਮ ਕੁਮਾਰ ਕੰਸਲ, ਵਿਲੇਜ ਕੋਲੇ ਮਾਜਰਾ, ਪੁੰਨਰੇੜੀ ਰੋਡ ਤੇ ਜੀ। ਪੱਚੀ ਏਕੜ ਮੈਂ ਕਣਕ ਇਸੇ ਤਰ੍ਹਾਂ ਤਿੰਨ ਚਾਰ ਸਾਲ ਤੋਂ ਕਰ ਰਿਹਾ ਜੀ। ਤੇ ਮੈਂ ਕੀ ਕਰਦਾ, ਜਦੋਂ ਕਮੈਨ ਵੱਢ ਕੇ ਚਲੇ ਜਾਂਦੀ ਹੈ, ਥੋੜੀ ਜਿਹੀ ਪਰਾਲੀ ਅ, ਡੰਡੇ ਨਾਲ ਖਿਲਾਰ ਕੇ ਬੀਜ ਦਾ ਤੇ ਖਾਦ ਦਾ ਛਿੱਟਾ ਮਾਰ ਕੇ ਉਹਦੇ ਉੱਪਰ ਰਿਪਰ ਚਲਾ ਦਿੰਦਾ ਜੀ।
ਛਿੱਟਾ ਮਾਰ।
ਰਿਪਰ ਚਲਾ ਕੇ ਖੇਤ ਨੂੰ ਪਾਣੀ ਨਾਲ ਭਰ ਦਿੰਦਾ ਜੀ। ਪਰ ਦੋ ਪਾਣੀ ਲੱਗਦੇ, ਇੱਕ ਤਾਂ ਉਹ ਪਾਣੀ ਲੱਗਦਾ ਜੀ, ਇੱਕ ਵਾਰ ਹੋਰ ਪਾਣੀ ਲੱਗਦਾ। ਤੇ ਜਿੰਨਾ ਮਰਜ਼ੀ ਬਾਰਿਸ਼ ਪਈ ਜਾਵੇ ਜੀ, ਧਰਤੀ ਨਾਲ ਦੀ ਨਾਲ ਪਾਣੀ ਖਾ ਜਾਂਦੀ ਹੈ ਸਾਰਾ, ਤੇ ਬਹੁਤ ਵਧੀਆ ਫਸਲ ਹੋ ਰਹੀ ਹੈ ਜੀ। ਹੁਣ ਵੀ ਮੇਰੀ ਫਸਲ ਖੜੀ ਹੈ ਜੀ ਪੱਚੀ ਏਕੜ, ਕੱਲ ਮੈਂ ਦੋ ਕੁ ਕਿੱਲੇ ਵੱਢੇ ਆ ਜੀ।
ਅਸੀਂ ਚਾਰ ਤਰੀਕਿਆਂ ਨਾਲ ਬੀਜਿਆ: ਸੁਪਰ ਸੀਡਰ ਜੀ, ਰੋਟਾਵੇਟਰ ਤੇ ਸਰਫੇਸ ਸੀਡਰ ਤੇ ਹੈਪੀ ਸੀਡਰ ਨਾਲ। ਤੇ ਸੁਪਰ ਸਰਫੇਸ ਸੀਡਰ ਸਭ ਤੋਂ ਵਧੀਆ ਰਿਹਾ ਜੀ ਸਾਡਾ। ਤੇ ਮੈਂ ਸਿੱਧੀ ਮੈਂ ਇੱਕ ਹੋਰ ਬੇਨਤੀ ਕਰਨੀ ਹੈ ਜੀ, ਅੱਗੇ ਸਿੱਧੀ ਬਿਜਾਈ ਵਾਸਤੇ ਸਟੇਟ ਵਾਡੀ ਵੀ ਉਹ 'ਚ ਵੀ ਹੁਣ ਵੀਹ ਦਿਨ ਸਾਡੇ ਕੋਲ ਰਹਿ ਗਏ ਨੇ, ਉਹਦੀ ਜਲਦੀ ਤੋਂ ਡਾਕਟਰ ਸਾਹਿਬ ਆਪਾਂ ਤਿਆਰੀ ਕਰੀਏ ਵੀ ਉਹ ਕਰਵਾ ਪਲੀਜ਼। ਤੇ ਪਾਣੀ ਦੀ ਸਾਨੂੰ ਜਿਹੜੀ ਸਮੱਸਿਆ ਜੀ ਉਹ ਪਹਿਲਾਂ ਦਿੱਤੀ ਜਾਵੇ।
ਸਰਫੇਸ ਸੀਡਰ ਨਾਲ ਤੁਸੀਂ ਕਿੰਨਾ ਕੀਆ ਕੀਤਾ ਇਸ ਵਾਰੀ?
ਅਸੀਂ ਇੱਕ ਏਕੜ ਕੀਤਾ ਪਹਿਲੀ ਵਾਰੀ ਜੀ, ਉਹ ਰਿਜ਼ਲਟ ਬਹੁਤ ਸੋਹਣੇ ਸਰ ਉਹਦੇ।
ਇੱਕ ਏਕੜ, ਤੇ ਉਹਦੇ ਕੀ ਰਿਜ਼ਲਟਸ ਨੇ? ਤੇ ਜਿਹੜੇ ਬਾਕੀ ਵਾਲੇ ਜਿਹੜੇ ਤੁਸੀਂ ਤਿੰਨ ਹੋਰ ਤਰੀਕੇ ਅਪਣਾਏ ਨੇ?
ਸਰ ਮੈਂ ਰੋਟਾਵੇਟਰ ਨਾਲ ਵੀ ਤਾਂ ਮੇਰਾ ਉਹ ਬਹੁਤ ਵਧੀਆ ਰਹਿੰਦਾ, ਸੁਪਰ ਸੀਡਰ ਨਾਲ ਰੋਟਾਵੇਟਰ ਮੇਰਾ ਜ਼ਿਆਦਾ ਵਧੀਆ ਜੀ, ਜ਼ਿਆਦਾ ਵਧੀਆ।
ਸੁਪਰ ਸੀਡਰ ਨਾਲ ਰੋਟਾਵੇਟਰ ਜ਼ਿਆਦਾ ਵਧੀਆ ਹੈ।
ਹਾਂਜੀ ਹਾਂਜੀ।
ਤੇ ਅਮ, ਜੇ ਚਾਰਾਂ ਦੀ ਗੱਲ ਕਰੀਏ ਤਾਂ ਸਰਫੇਸ ਸੀਡਰ,
ਸਰਫੇਸ ਸੀਡਰ ਜ਼ਿਆਦਾ ਵਧੀਆ ਜੀ, ਕਿਉਂਕਿ ਉਹਦੇ 'ਚ ਪਾਣੀ ਬਹੁਤ ਹੀ ਘੱਟ ਲੱਗਦਾ। ਕਿਉਂਕਿ ਬਿਲਕੁਲ ਬਿਲਕੁਲ ਜੀ।
ਸਰਫੇਸ ਸੀਡਰ ਸਭ ਤੋਂ ਵਧੀਆ।
ਉਹ ਇਸ ਵਾਰੀ ਪਹਿਲੀ ਵਾਰੀ ਮੈਂ ਏਕੜ ਲਾਇਆ ਜੀ, ਬਾਕੀ ਮੈਂ ਵੀਹ ਕਿੱਲੇ ਰੋਟਾਵੇਟਰ ਨਾਲ ਲਾਇਆ।
ਤੇ ਇਸ ਵਾਰੀ ਤੁਸੀਂ ਕਿੰਨਾ ਵਧਾ ਰਹੇ ਹੋ?
ਅੱਜ ਅਸੀਂ ਸਰਦਾਰ ਲਖਵਿੰਦਰ ਸਿੰਘ ਦੇ ਖੇਤ ਤੇ ਆਏ ਹਾਂ, ਜਿਨ੍ਹਾਂ ਨੇ ਆਪਣੇ ਪੰਦਰਾਂ ਏਕੜ ਕਣਕ ਦੀ ਖੇਤੀ ਸਰਫੇਸ ਸੀਡਰ ਦੇ ਨਾਲ ਕੀਤੀ ਆ ਤੇ ਤੁਸੀਂ ਖੇਤ ਵੀ ਦੇਖ ਸਕਦੇ ਹੋ, ਬਹੁਤ ਅੱਛੀ ਕੰਡੀਸ਼ਨ ਦੇ ਵਿੱਚ ਖੇਤ ਖੜਾ ਹੈਗਾ ਤੇ ਇਹਨਾਂ ਦਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਇਆ, ਕੋਈ ਜ਼ਿਆਦਾ ਨਦੀਨ ਵੀ ਨਹੀਂ ਹੈਗੇ ਅਤੇ ਇਹਨਾਂ ਨੂੰ ਆਸ ਆ ਕਿ ਜਿਹੜੇ ਦੂਸਰੀ ਹੋਰ ਰਵਾਇਤੀ ਤਰੀਕੇ ਦੇ ਨਾਲ ਆਪਾਂ ਕਣਕ ਦੀ ਬਿਜਾਈ ਕਰਦੇ ਆ, ਉਨਾ ਕੁ ਝਾੜ ਆਉਣ ਦੀ ਇਹਨਾਂ ਨੂੰ ਉਮੀਦ ਹੈਗੀ ਆ ਤੇ ਮੈਂ ਕਾਮਨਾ ਕਰਦਾ ਹਾਂ ਕਿ ਇਹ ਅਗਲੇ ਸਾਲ ਵੀ ਇਹ ਏਰੀਆ ਹੈਗਾ ਇਸ ਤੋਂ ਜ਼ਿਆਦਾ ਵਧਾਉਣਗੇ।
ਅ, ਮੈਂ ਹੋਰ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਇਹ ਖੇਤ ਦਾ- ਦੀ ਵੱਧ ਤੋਂ ਵੱਧ ਅ, ਨੂੰ ਦੇਖ ਕੇ ਵੀ ਇਸ ਤੋਂ ਪ੍ਰੇਰਨਾ ਲੈਂਦੇ ਹੋਏ ਕਿ ਇਹਨਾਂ ਨੇ ਘੱਟ ਖਰਚੇ ਤੋਂ ਵੱਧ ਮੁਨਾਫਾ ਲੈਂਦੇ ਹੋਏ ਕਣਕ ਦੀ ਖੇਤੀ ਦੀ ਕਾਸ਼ਤ ਕੀਤੀ ਆ, ਉਹ ਆਪਣੇ ਖੇਤਾਂ ਦੇ ਵਿੱਚ ਵੀ ਇਹ ਸਰਫੇਸ ਸੀਡਰ ਤਕਨੀਕ ਨੂੰ ਅਪਣਾਉਣ ਅਤੇ ਜਿਹੜਾ ਵੱਧ ਮੁਨਾਫਾ ਕਮਾਉਣ।